APKI AWAZ। समाचार आप तक।
ਅਨੋਖੇ ਅਮਰ ਸ਼ਹੀਦ ਧੰਨ ਧੰਨ BABA DEEP SINGH JI ਦੇ ਜਨਮ ਦਿਹਾੜੇ ਮੌਕੇ ਇੱਕ ਪਰਿਵਾਰ ਵੱਲੋਂ ਛੇ ਸੌ ਪੌਂਡ ਦਾ ਕੇਕ ਬਣਾ ਕੇ ਇਹ ਸੇਵਾ ਨਿਰੰਤਰ ਪਿਛਲੇ ਕਈ ਸਾਲਾਂ ਤੋਂ ਨਿਭਾਈ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਇਹ ਸੇਵਾ ਪੰਜਾਹ ਪੌਂਡ ਤੋਂ ਸ਼ੁਰੂ ਹੋ ਕੇ ਛੇ ਸੌ ਪੌਂਡ ਤੱਕ ਪਹੁੰਚ ਗਈ ਹੈ ਅਤੇ ਸੰਗਤਾਂ ਇਸ ਕੇਕ ਦਾ ਇੰਤਜ਼ਾਰ ਕਰਦੀਆਂ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਸੇਵਾਦਾਰ ਮਨਪ੍ਰੀਤ ਸਿੰਘ ਮੰਨੂ ਅਤੇ ਮਨਵੀਰ ਕੌਰ ਨੇ ਦੱਸਿਆ ਕਿ ਧੰਨ ਧੰਨ BABA DEEP SINGH JI ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਛੇ ਸੌ ਪੌਂਡ ਦਾ ਕੇਕ ਸੰਗਤਾਂ ਲਈ ਤਿਆਰ ਕੀਤਾ ਗਿਆ, ਜਿਸ ਨੂੰ ਰਾਤ ਬਾਰਾਂ ਵਜੇ ਢੋਲ ਧਮਾਕੇ ਦੇ ਨਾਲ ਘੋੜੀਆਂ ਅਤੇ ਊਠਾਂ ਦੀ ਸਵਾਰੀ ਦੇ ਨਾਲ ਟਰਾਲੀ ਵਿੱਚ ਲਿਜਾਇਆ ਜਾਂਦਾ ਹੈ।
ਅੱਜ ਆਪਣਾ ਨਾਮ ਦੱਸ ਕੇ ਦਿਓ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ BABA DEEP SINGH JI ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਮਤਲਬ ਕੀ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ ਹਰ ਸਾਲ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਉਪਰਾਲਾ ਕੀਤਾ ਗਿਆ ਜੀ, ਜੋ ਕਿ ਛੱਬੀ ਜਨਵਰੀ ਵਾਲੇ ਦਿਨ ਧੰਨ ਧੰਨ BABA DEEP SINGH JI ਦਾ ਜਨਮ ਦਿਨ ਤੇ ਕੇਕ ਰਾਤੀ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈ ਜੀ।
ਇਸ ਦੀ ਸ਼ੁਰੂਆਤ ਕਿੱਦਾਂ ਕੀਤੀ ਗਈ ਸੀ?
ਇਸ ਦੀ ਸ਼ੁਰੂਆਤ ਜੀ ਪੰਜਾਹ ਪੌਂਡ ਤੋਂ ਕੀਤੀ ਗਈ ਸੀ, ਜੋ ਕਿ ਅੱਜ ਛੇ ਸੌ ਪੌਂਡ ਤੱਕ ਪਹੁੰਚ ਗਈ ਹੈ ਜੀ। ਹਰ ਸਾਲ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਵਧਾਈ ਜਾ ਰਹੇ ਹਾਂ ਜੀ ਕੇਕ। ਅੱਜ ਆਪਾਂ ਛੇ ਸੌ ਪੌਂਡ ਤੇ ਪਹੁੰਚ ਗਏ ਹਾਂ ਜੀ।
ਇਸ ਕੇਕ ਨੂੰ ਵੇਖਣ ਇਸ ਕੇਕ ਨੂੰ ਵੇਖਣ ਵਾਸਤੇ ਕਿਤੇ ਵਿਦੇਸ਼ਾਂ ਤੋਂ ਹੀ ਆਏ?
ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰੋਂ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ, ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਮੇਰੇ ਸਾਰੇ ਦੇ ਸਹਿਯੋਗ ਨਾਲ ਹੋ ਰਿਹਾ ਹੈ। ਭੈਣ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ। ਇਹ ਇਹ ਰਾਤੀ ਬਾਰਾਂ ਵਜੇ ਟਰਾ- ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ, ਜੋ ਕਿ ਇੱਥੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਜੀ ਕੇਕ।
ਤੇ ਇਸ ਨੂੰ ਕਹਿੰਦੇ ਕਿ ਨਾਮ ਵੀ ਕੋਈ ਦਿੱਤਾ ਗਿਆ ਸ਼ਰਧਾਲੂਆਂ ਨੂੰ?
ਇਹਨੂੰ ਇਹਨੂੰ ਟਰਾਲੀ ਟਰਾਲੀ ਵਾਲਾ ਕੇਕ ਕਹਿੰਦੇ ਆ ਜੀ।
ਇਹ ਨਗਰ ਕੀ- ਕੀਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਇਸ ਨੂੰ ਹਾਥੀ ਘੋੜੇ ਦਾ।
ਹਾਂਜੀ ਹਾਂਜੀ, ਹਾਥੀ, ਘੋੜੇ, ਊਂਠ ਦੇ ਗੱਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ, ਤੇ ਰਾਤੀ ਬਾਰਾਂ ਵਜੇ ਕੱਟਿਆ ਜਾਂਦਾ ਜੀ ਕੇਕ।
ਤੇ ਕਿੰਨੇ ਵਜੇ ਕੱਟਿਆ ਜਾਂਦਾ? ਤੇ ਬੱਚੇ ਵੀ ਪਹੁੰਚਦੇ ਸਾਰੇ ਦੇ ਸਹਿਯੋਗ ਦੇ ਨਾਲ।
ਹਾਂਜੀ ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਉਤਸ਼ਾਹ ਜੀ ਲੋਕਾਂ 'ਚ। ਬੜੇ ਦੂਰੋਂ ਦੂਰੋਂ ਲੋਕੀ ਫੋਨ ਕਰ ਰਹੇ, ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ। ਬਸ ਤਿਆਰੀ ਹੋ ਰਹੀ ਹੈ ਜੀ। ਬਸ ਤਕਰੀਬਨ ਤਿੰਨ ਚਾਰ ਦਿਨ ਲੱਗ ਜਾਂਦੇ ਆ, ਜੋ ਕਿ ਅੱਜ ਇੱਥੇ ਆ ਕੇ ਸੱਤ ਅੱਠ ਘੰਟੇ ਘੰਟੇ ਲੱਗ ਜਾਂਦੇ ਕੇਕ ਸੈਂਪਲ ਹੋਣ ਵਾਸਤੇ ਜੀ।
ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ? ਕਿੰਨੇ ਕਾਰੀਗਰ? ਕਿੰਨੇ ਕਾਰੀਗਰ ਬਣਾਉਂਦੇ ਨੇ?
ਇਹ ਪੰਜ ਛੇ ਕਾਰੀਗਰ ਬਣਾਉਂਦੇ ਆ ਜੀ ਕੇਕ।
ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਈ ਜਾਊਗੀ?
ਹਾਂਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਬਾਬਾ ਜੀ ਸੇਵਾ ਕਰ- ਲਈ ਜਾਣਗੇ, ਆਪਾਂ ਹਰ ਸਾਲ ਬਣਾਈ ਜਾਵਾਂਗੇ ਜੀ।
ਦੱਸ ਦਿਓ।
ਮੇਰਾ ਨਾਮ ਮਨਵੀਤ ਕੌਰ ਹੈ।
ਅੱਜ ਕੀ ਕਹਿਣਾ ਚਾਹੁੰਦੇ, ਕੀ ਸੇਵਾ ਨਿਭਾਈ ਜਾ ਰਹੀ ਹੈ?
ਧੰਨ ਧੰਨ BABA DEEP SINGH JI ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ। ਇਹ ਕੇਕ ਦੀ ਸੇਵਾ ਦਸ ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ। ਪਹਿਲੇ ਪੰਜਾਹ ਪੌਂਡ ਦਾ ਕੇਕ ਬਣਾਇਆ ਗਿਆ ਸੀ, ਹੁਣ ਇਹ ਕੇਕ ਬਣਾਉਂਦੇ ਬਣਾਉਂਦੇ ਛੇ ਸੌ ਪੌਂਡ ਤੱਕ ਪਹੁੰਚ ਚੁੱਕਾ ਹੈ।
ਕਿੱਦਾਂ ਮਨ ਦੇ ਵਿੱਚ ਆਈਡੀਆ ਆਇਆ ਕੇਕ ਕੱਟਣ ਦਾ?
ਜਿਸ ਤਰ੍ਹਾਂ ਪੰਜਾਹ ਪੌਂਡ ਦਾ ਕੇਕ ਬਣਾਇਆ ਗਿਆ, ਫਿਰ ਹੌਲੀ ਹੌਲੀ ਕੇਕ ਦੀ ਕੇਕ ਦਾ ਸਾਈਜ਼ ਵੱਡਾ ਕੀਤਾ ਗਿਆ, ਇਹਨੂੰ ਛੇ ਸੌ ਪੌਂਡ ਤੱਕ ਲਿਜਾਇਆ ਗਿਆ। ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ, ਕੁਝ ਇਸ ਤੋਂ ਵੱਡ- ਵੱਡਾ ਕਰਨਾ ਸਾਈਜ਼, ਫਿਰ ਇਸ ਤਰ੍ਹਾਂ ਕਰਦੇ ਕਰਦੇ ਛੇ ਸੌ ਪੌਂਡ ਦਾ ਕੇਕ ਬਣਾਇਆ ਗਿਆ।
ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਨੂੰ, ਕਿੰਨੇ ਕਾਰੀਗਰ ਲੱਗਦੇ?
ਤਿੰਨ ਤੋਂ ਚਾਰ ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ, ਫਿਰ ਚਾਰ ਤੋਂ ਪੰਜ ਕਾਰੀਗਰ ਲੱਗਦੇ ਹੈ ਔਰ ਇਸ ਨੂੰ ਨਿਬੇੜੇ ਚਾੜਦੇ ਆ।
ਕਹਿੰਦੇ ਇਸ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ।
ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸ ਨੂੰ। ਲੋਕ ਉੱਥੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਅਸੀਂ ਖਾਣਾ ਹੈ।
ਕਹਿੰਦੇ ਕਿ ਵਿਦੇਸ਼ਾਂ ਤੋਂ ਵੀ ਰਿਸ਼ਤੇਦਾਰ ਤੁਹਾਡੇ ਆਏ ਤੇ ਛੱਬੀ ਤਰੀਕ ਦੀ ਕੇਕ।
ਹਾਂਜੀ, ਬਿਲਕੁਲ, ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ, ਕੋਈ ਨਿਊਜ਼ੀਲੈਂਡ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ। ਹਰ ਸਾਲ ਕੇਕ ਦੀ ਸੇਵਾ ਨਿਭਾਉਣ ਦੇ ਲਈ ਉਹ ਪਹੁੰਚਦੇ ਹੈ।
ਇਹ ਕਿਤੇ ਨਗਰ ਨੂੰ ਇਹ ਜਿਹੜਾ ਨਗਰ ਕੀਰਤਨ ਵਾਂਗੂ ਰੂਪ ਦਿੱਤਾ ਜਾਂਦਾ ਹਾਥੀ ਘੋੜਿਆਂ ਦੇ ਨਾਲ।
ਹਾਥੀ ਘੋੜਿਆਂ ਔਰ ਊਂਠ ਦੇ ਨਾਲ ਕੇਕ ਨੂੰ ਲਿਜਾਇਆ ਜਾਂਦਾ ਹੈ। ਪਹਿਲੇ ਗੱਤਕਾ ਖੇਲਿਆ ਖੇਲਿਆ ਜਾਂਦਾ ਹੈ, ਫਿਰ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ।
ਕਿੰਨੇ ਕਰਮ ਵਾਲੇ ਸਮਝੋ ਕਿ ਇਹ ਸੇਵਾ ਤੁਹਾਡੇ ਹਿੱਸੇ ਹੈ?
ਬਹੁਤ ਕਰਮਾਂ ਵਾਲੇ ਆ। ਦੇਖੋ, ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ।